ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡੇ ਵਾਸਤੇ ਬਹੁਤ ਹੀ ਪਿਆਰੇ ਸੂਟ ਲੈ ਕੇ ਆਏ ਹਾਂ। ਵੀਡੀਓ ਨੂੰ ਤੁਸੀਂ ਐਂਡ ਤੱਕ ਜ਼ਰੂਰ ਦੇਖਿਓ, ਸਕਿਪ ਨਾ ਕਰਿਆ ਕਰੋ। ਇਹ ਜਿਹੜੇ ਸੂਟ ਹੋਣਗੇ, ਪਿਓਰ ਤੁਹਾਨੂੰ ਪਸ਼ਮੀਨੇ ਦਾ ਸੂਟ ਮਿਲ ਜੇਗਾ। ਆਲ ਓਵਰ ਸੂਟ ਹੋਏਗਾ, 5 ਮੀਟਰ ਦੀ ਰਹੇਗੀ ਇਸ ਦੀ ਕੱਟ। ਦੁਪੱਟਾ ਜਿਹੜਾ ਇਸ ਦੇ ਨਾਲ ਰਹੇਗਾ, pure muslin cotton digital print ਦੁਪੱਟਾ ਰਹੇਗਾ। ਪ੍ਰਾਈਸ ਆਪਾਂ ਇਹ ਸੂਟ ਦਾ ਮੈਂਸ਼ਨ ਸਾਰਿਆਂ ਦਾ ਕੀਤਾ ਹੋਇਆ। ਤੁਸੀਂ ਕੋਈ ਵੀ ਸੂਟ ਆਰਡਰ ਕਰਵਾਉਣਾ ਹੋਵੇ, ਸੂਟ ਦਾ ਸਕਰੀਨਸ਼ਾਟ ਮੇਰੇ WhatsApp number ਤੇ ਭੇਜ ਕੇ ਇਹਨਾਂ ਵਿੱਚੋਂ ਤੁਸੀਂ ਕੋਈ ਵੀ ਸੂਟ ਆਪਣੇ ਲਈ ਬੁੱਕ ਕਰਵਾ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਜੀ, ਪੇਮੈਂਟ ਤੁਹਾਨੂੰ ਪਹਿਲਾਂ ਹੀ ਕਰਨੀ ਪਏਗੀ। ਸ਼ਿਪਿੰਗ ਇਹਨਾਂ ਸਾਰੇ ਸੂਟਾਂ ਦੇ ਉੱਪਰ ਆਲ ਇੰਡੀਆ ਫ੍ਰੀ ਹੋਏਗੀ। ਇਹਨਾਂ ਦੇ ਵਿੱਚ ਕਲਰ ਆਪਸ਼ਨ ਬਹੁਤ ਹੀ ਪਿਆਰੇ ਆਪਾਂ ਲੈ ਕੇ ਆਏ ਹਾਂ। ਲਾਈਟ, ਡਾਰਕ ਤੁਹਾਨੂੰ ਸਾਰੇ ਹੀ ਇਹਨਾਂ ਦੇ ਵਿੱਚ ਕਲਰ ਮਿਲ ਜਾਣਗੇ। ਬਹੁਤ ਹੀ ਪਿਆਰੇ ਸਰਦੀਆਂ ਵਾਸਤੇ ਸਪੈਸ਼ਲ ਸੂਟ ਰੈਡੀ ਕੀਤੇ ਗਏ ਨੇ। ਤੁਸੀਂ ਕੋਈ ਵੀ ਸੂਟ ਇਹਨਾਂ ਵਿੱਚੋਂ ਆਪਣੇ ਲਈ ਪ੍ਰਾਈਸ ਚੈੱਕ ਕਰਕੇ ਸੂਟ ਬੁੱਕ ਕਰਵਾ ਸਕਦੇ ਹੋ। ਅਗਰ ਵੀਡੀਓ ਵਧੀਆ ਲੱਗੇ, ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। Thank you so much video ਦੇਖਣ ਲਈ।